ਸੋ ਇਹ ਜਿਹੜੀ ਸਾਰੀ ਕਵਾਇਦ ਚੱਲੀ ਆ ਹੁਣ, ਇੱਕ ਧੜੇ ਦਾ ਟੁੱਟ ਕੇ ਪਾਸੇ ਹੋਣਾ, ਫਿਰ ਲਿਖਤੀ ਸ਼ਿਕਾਇਤ ਕਰਨੀ ਤੇ ਉਹ ਸ਼ਿਕਾਇਤ ਸਿਰਫ ਸੁਖਬੀਰ ਬਾਦਲ ਤੇ ਫੋਕਸ ਰੱਖਣਾ ਤੇ ਕਿਤੇ ਵੀ ਪ੍ਰਕਾਸ਼ ਸਿੰਘ ਬਾਦਲ ਦਾ ਵਿੱਚ ਜ਼ਿਕਰ ਨਾ ਆਉਣਾ, ਇਹ ਕਿਤੇ ਇਹ ਤਾਂ ਨਹੀਂ ਕਿ ਇਹ ਸਾਰੀ ਕਵਾਇਦ ਦਾ ਜਿਹੜਾ ਸੂਤਰਧਾਰ ਹੈ ਉਹ ਅਮਿਤ ਸ਼ਾਹ ਹੀ ਹੈ? ਜੇ ਇਹ ਗੱਲ ਹੈ ਤਾਂ ਸਾਨੂੰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ। ਖੁਸ਼ ਤਾਂ ਹੋਣਾ ਚਾਹੀਦਾ ਹੀ ਹੈ, ਜਿੰਨੀ ਔਖ ਸੀ, ਜਿੰਨਾ ਗੁੱਸਾ ਸੀ ਉਹਦੇ ਪ੍ਰਤੀ, ਪਰ ਇਸ ਨਾਲ ਇੰਨੇ ਅਵੇਸਲੇ ਨਾ ਹੋ ਜਿਓ ਕਿ ਇਹ ਤਾਂ ਅਜੇ ਪਹਿਲਾ ਸਟੈਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਰਕਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਹੀ ਦਿੱਤਾ। ਵੈਸੇ ਇਹ ਜਿਹੜਾ ਅਸਤੀਫਾ ਹੈ, ਇਹ ਬਹੁਤ ਚਿਰ ਪਹਿਲਾਂ ਮੰਗ ਕੀਤੀ ਜਾ ਰਹੀ ਸੀ, ਸਾਲਾਂ ਤੋਂ ਮੰਗ ਕੀਤੀ ਜਾ ਰਹੀ ਸੀ ਵੈਸੇ ਤਾਂ, ਪਰ 2022 ਦੀ ਜਿਹੜੀ ਇਲੈਕਸ਼ਨ ਹੋਈ ਅਸੈਂਬਲੀ ਦੀ, ਪੰਜਾਬ ਅਸੈਂਬਲੀ ਦੀ, ਉਹਦੇ ਵਿੱਚ ਜੋ ਪਾਰਟੀ ਦਾ ਬੁਰਾ ਹਾਲ ਹੋਇਆ, ਉਸ ਤੋਂ ਬਾਅਦ ਇਹ ਮੰਗ ਬਹੁਤ ਜ਼ੋਰ ਫੜ ਗਈ ਸੀ। ਤੇ ਇਸ ਮੰਗ ਦੇ ਰਿਸਪੌਂਸ ਵਿੱਚ ਹੀ ਉਹਨਾਂ ਨੇ ਇੱਕ ਆਪਦੀ ਵੀ ਕਮੇਟੀ ਅਕਾਲੀ ਦਲ ਨੇ ਕਾਇਮ ਕੀਤੀ ਸੀ, ਜਿਹਨੂੰ ਝੁੰਦਾ ਕਮੇਟੀ ਕਹਿੰਦੇ ਆ, ਆਪਣੇ ਐਮਐਲਏ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਹੇਠ। ਉਸ ਕਮੇਟੀ ਨੇ ਵੀ ਉਸ ਹਾਰ ਦੇ ਕਾਰਨਾਂ ਦਾ ਜੋ ਸਾਰਾ ਕੀਤਾ, ਪੜਚੋਲ ਕੀਤੀ, ਉਸ ਦੇ ਵਿੱਚੋਂ ਇਹ ਨਿਰਣਾ ਕੱਢਿਆ ਸੀ ਜਾਂ ਕੁਛ ਉਹਨੇ ਸਿਫਾਰਸ਼ਾਂ ਕੀਤੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਸਿਫਾਰਸ਼ ਇਹ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨੈਤਿਕ ਜ਼ਿੰਮੇਵਾਰੀ ਕਬੂਲਦੇ ਹੋਏ ਇਹ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਸ ਮੌਕੇ ਬਹੁਤ ਇਹ ਉਮੀਦ ਬੱਝੀ ਸੀ ਬਹੁਤ ਸਾਰੇ ਲੋਕਾਂ ਨੂੰ ਕਿ ਆਪਣੀ ਬਣਾਈ ਹੋਈ ਕਮੇਟੀ ਦੀਆਂ ਸਿਫਾਰਸ਼ ਨੂੰ ਸ਼ਾਇਦ ਉਹ ਖੁੱਲ੍ਹੇ ਦਿਲ ਨਾਲ ਕਬੂਲ ਕਰ ਲਊਗਾ, ਪਰ ਉਸਨੇ ਉਸ ਗੱਲ ਨੂੰ ਬਹੁਤਾ ਗੌਲਿਆ ਨਾ। ਲਗਾਤਾਰ ਪਹਿਲਾਂ ਮੁਲਤਵੀ ਕਰੀ ਗਏ ਵੀ ਹੁਣ ਕਰਦੇ ਆ, ਹੁਣ ਕਰਦੇ ਆ। ਅਲਟੀਮੇਟਲੀ ਇਹ ਮਾਹੌਲ ਬਣ ਗਿਆ ਪਾਰਟੀ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਪਾਰਟੀ ਚੱਲ ਹੀ ਨਹੀਂ ਸਕਦੀ। ਹੁਣ ਇਹ ਸਥਿਤੀ ਬਣ ਜਾਣੀ, ਉਹ ਵੀ ਅਕਾਲੀ ਦਲ ਦੀ ਇੱਕ ਜਿਹੜੀ ਇੰਨੀ ਜੁਝਾਰੂ ਪਾਰਟੀ, ਪੰਥਕ ਪਾਰਟੀ, ਜਿਹਦਾ 100 ਸਾਲ ਲੰਮਾ ਇਤਿਹਾਸ ਹੈ ਤੇ ਜਿਹਦੇ ਵਿੱਚੋਂ ਮਤਲਬ ਇਹ ਬਣਨਾ ਕਿ ਇੱਕੋ ਹੀ ਇੱਕ ਸਾਡੇ ਕੋਲੇ ਜਰਨੈਲ ਹੈ, ਇਸ ਜਰਨੈਲ ਤੋਂ ਬਿਨਾਂ ਅਸੀਂ ਲੜ ਨਹੀਂ ਸਕਦੇ। ਮਤਲਬ ਅਕਾਲੀ ਦਲ ਤਾਂ ਜਰਨੈਲਾਂ ਦੀ ਪਾਰਟੀ ਰਹੀ ਹੈ ਹਮੇਸ਼ਾ ਇਤਿਹਾਸ 'ਚ। ਅਕਾਲੀ ਦਲ ਕੀ, ਜਿਹੜੀ ਵੀ ਪਾਰਟੀ ਜੰਗ ਦੇ ਮੈਦਾਨ 'ਚ ਰਹੂਗੀ, ਸੰਘਰਸ਼ ਦੇ ਮੈਦਾਨ 'ਚ ਰਹੂਗੀ, ਉਹਦੀ ਤਾਂ ਇਹ ਲਾਜ਼ਮੀ ਹੁੰਦਾ ਕਿ ਉਹਦੇ ਵਿੱਚੋਂ ਜਰਨੈਲ ਹੀ ਪੈਦਾ ਹੁੰਦੇ ਨੇ।
ਸੋ ਇਸ ਕਰਕੇ ਇਹ ਨੌਬਤ ਕਦੇ ਵੀ ਨਹੀਂ ਸੀ ਆਈ। ਉਸ ਮੌਕੇ ਵੀ ਜਦੋਂ ਬਾਬਾ ਖੜਗ ਸਿੰਘ ਪ੍ਰਧਾਨ ਸੀ, ਹਾਲਾਂਕਿ ਬਹੁਤ ਵੱਡੇ ਲੀਡਰ ਸੀ, ਪਰ ਉਹਨਾਂ ਦੇ ਤਕਰੀਬਨ ਬਰਾਬਰ ਦੇ ਕੱਦ ਦੇ ਹੋਰ ਲੀਡਰ ਬਹੁਤ ਹੁੰਦੇ ਸੀ ਪੰਥ 'ਚ। ਪਰ ਪੂਰੀ ਕਤਾਰ ਹੁੰਦੀ ਸੀ ਪੰਥ ਦੇ ਵਿੱਚ ਤਾਂ ਲੀਡਰਾਂ ਦੀ। ਉਹਨਾਂ ਲੀਡਰਾਂ 'ਚੋਂ ਕਿਸੇ ਇੱਕ ਨੂੰ ਇਹ ਮਾਣ ਮਿਲਦਾ ਸੀ ਕਿ ਉਸ ਨੂੰ ਚਲੋ ਤੁਸੀਂ ਆਪਣਾ ਮੁਖੀ ਥਾਪ ਲਿਆ। ਪਰ ਇਹ ਚਲੋ ਹੁਣ ਪਾਰਟੀ ਦੀ ਜੋ ਤਰਸਯੋਗ ਹਾਲਤ ਬਣੀ, ਇਹਦੀ ਸਾਰੀ ਪੜਚੋਲ ਜਿੰਨਾ ਚਿਰ ਨਹੀਂ ਹੁੰਦੀ ਤੇ ਇਹਦੇ ਵਿੱਚੋਂ ਜਿੰਨਾ ਚਿਰ ਜਿਹੜੇ ਇਸ ਨੂੰ ਦਰੁਸਤ ਕਰਨ ਵਾਸਤੇ ਅਸਰਦਾਰ ਕਦਮ ਨਹੀਂ ਚੁੱਕੇ ਜਾਂਦੇ, ਓਨਾ ਚਿਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੇ ਜ਼ਮੀਨੀ ਹਾਲਾਤ ਤੇ ਕੋਈ ਬਹੁਤਾ ਫਰਕ ਸ਼ਾਇਦ ਨਹੀਂ ਪਾਉਣਾ। ਇਹ ਠੀਕ ਹੈ, ਬਹੁਤ ਸਾਰੇ ਉਹਦੇ ਵਿਰੋਧੀਆਂ ਦੇ ਜਿਹੜੇ ਕਾਲਜੇ ਹੈ ਉਹ ਠਰ ਗਏ ਹੋਣਗੇ, ਪਰ ਜਿੱਥੋਂ ਤੱਕ ਆਮ ਲੋਕਾਂ ਦੀ ਗੱਲ ਹੈ, ਉਹਨਾਂ ਨੂੰ ਇਸ ਗੱਲ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਜਿੱਥੇ ਗੱਲ ਫਸੀ ਖੜੀ ਹੈ, ਜਿੱਥੇ ਸੰਕਟ ਹੈ, ਸੁਖਬੀਰ ਸਿੰਘ ਬਾਦਲ ਸੰਕਟ ਦੀ ਜੜ੍ਹ ਨਹੀਂ ਸੀ, ਸੰਕਟ ਹੋਰ ਸੀ, ਇਹਦਾ ਇੱਕ ਸੰਕਟ ਦਾ ਇਜ਼ਹਾਰ ਸੀ। ਇਜ਼ਹਾਰ ਬਹੁਤ ਕਰੂਪ ਰੂਪ ਦੇ ਵਿੱਚ ਹੋਇਆ ਭਾਵੇਂ, ਜਿਹਦੇ ਖਿਲਾਫ ਨਫ਼ਰਤ ਬਹੁਤ ਬਣੀ, ਪਰ ਇਹ ਆਪਣੇ ਆਪ 'ਚ ਸੰਕਟ ਦਾ ਕਾਰਨ ਨਹੀਂ ਸੀ, ਸੰਕਟ ਦਾ ਇਜ਼ਹਾਰ ਸੀ। ਇਸ ਕਰਕੇ ਜਿੰਨਾ ਚਿਰ ਆਪਾਂ ਸੰਕਟ ਦੇ ਕਾਰਨ ਵੱਲ ਨੂੰ ਨਹੀਂ ਜਾਵਾਂਗੇ, ਓਨਾ ਚਿਰ ਇਸ ਸਥਿਤੀ 'ਚੋਂ ਪੰਥ ਜਿਹੜਾ ਉਹ ਸੰਕਟ ਮੁਕਤ ਨਹੀਂ ਹੋ ਸਕਦਾ। ਹੁਣ ਜਿੰਨੇ ਵੀ ਆਪਾਂ ਘਟਨਾਵਾਂ ਦੇਖੋ ਕਿਵੇਂ ਵਾਪਰੀਆਂ, ਵੀ ਕੁਝ ਮਹੀਨੇ ਪਹਿਲਾਂ ਅਕਾਲੀ ਦਲ ਦੇ ਵਿੱਚੋਂ ਇੱਕ ਵੱਡਾ ਹਿੱਸਾ, ਕਾਫੀ ਤਕੜਾ ਹਿੱਸਾ ਬਗਾਵਤ ਕਰਕੇ ਜਾਂ ਅਸਤੀਫੇ ਦੇ ਕੇ, ਜਾਂ ਅਸਤੀਫੇ ਵੀ ਨਹੀਂ ਦਿੱਤੇ, ਬਗਾਵਤ ਕਰਕੇ ਹੀ ਕਹਿ ਸਕਦੇ ਆ, ਸੁਖਬੀਰ ਸਿੰਘ ਬਾਦਲ ਦੀ ਅਸਤੀਫੇ ਦੀ ਮੰਗ ਉੱਤੇ ਅੜੇ ਹੋਏ ਸੀ ਕਿ ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਪਰ ਉਹਨੇ ਨਾ ਮੰਨੀ, ਜਿਹਦੇ ਰੋਸ ਵਜੋਂ ਤੇ ਜਿਹਦੇ ਪ੍ਰਤੀਕਰਮ ਵਜੋਂ ਕਾਫੀ ਸਾਰੇ ਲੀਡਰ ਇਕੱਠੇ ਹੋ ਕੇ ਇੱਕ ਧੜੇ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਦੇ ਆਪ ਨੂੰ ਧੜੇ ਦੇ ਰੂਪ 'ਚ ਜਥੇਬੰਦ ਕਰ ਲਿਆ। ਚਲੋ ਆਪਦਾ ਨਾਂ ਸੁਧਾਰ ਲਹਿਰ ਜਾਂ ਜੋ ਵੀ ਰੱਖਿਆ, ਉਹ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ, ਨਾਂ ਕੀ ਰੱਖਿਆ, ਪਰ ਸੀ ਉਹਨਾਂ ਦਾ ਇੱਕੋ ਪੁਆਇੰਟ ਏਜੰਡਾ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ। ਸੋ ਉਹਨਾਂ ਨੇ ਇਹ ਸਟੈਪ ਚੁੱਕਿਆ। ਉਸ ਤੋਂ ਬਾਅਦ ਉਹਨਾਂ ਨੇ ਲਿਖਤੀ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਜਾ ਕੇ ਸਮੂਹਕ ਰੂਪ ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਸ਼ਿਕਾਇਤ ਦੇਤੀ ਕਿ ਆਹ ਆਹ ਜੋ ਪਾਰਟੀ ਦੇ ਨੁਕਸਾਨ ਹੋਏ, ਉਹਦੇ ਲਈ ਜ਼ਿੰਮੇਵਾਰ ਸੁਖਬੀਰ ਸਿੰਘ ਬਾਦਲ ਹੈ।
ਸੋ ਸਿੰਘ ਸਾਹਿਬਾਨ ਨੇ ਤੁਰਤ ਪੈਰਾ ਪ੍ਰਤੀ ਬਲ ਕਦਮ ਚੁੱਕਦਿਆਂ ਉਹ ਸ਼ਿਕਾਇਤ ਦੇ ਆਧਾਰ ਤੇ ਦਿਨਾਂ ਦੇ ਵਿੱਚ ਹੀ, ਸ਼ਾਇਦ 3-4 ਦਿਨ ਹੀ ਲੰਘੇ ਹੋਣਗੇ, ਤੇ ਉਹ ਦਿਨਾਂ ਦੇ ਵਿੱਚ ਹੀ ਆਪਣਾ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਚਲੋ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਉਸ ਤੋਂ ਬਾਅਦ ਬਣਦਾ ਤਾਂ ਇਹ ਸੀ ਕਿ ਅਗਲਾ ਕਦਮ ਜਿਹੜਾ ਬਣਦਾ ਸੀ ਕਿ ਉਸ ਉੱਤੇ ਬਕਾਇਦਾ ਦੋਸ਼ ਆਇਦ ਹੁੰਦੇ ਤੇ ਉਸ ਹਿਸਾਬ ਨਾਲ ਉਹਨੂੰ ਤਨਖਾਹ ਸੁਣਾਈ ਜਾਂਦੀ, ਪਰ ਉਹ ਕਦਮ ਉੱਥੇ ਹੀ ਜਾਮ ਹੋ ਗਿਆ। ਤੇ ਇਹ ਤਕਰੀਬਨ ਹੁਣ ਹਾਲਾਤ 3 ਮਹੀਨਿਆਂ ਦੇ ਨੇੜੇ ਹੋ ਚੱਲੇ ਨੇ ਜਾਂ 2.5 ਮਹੀਨੇ ਹੋ ਗਏ ਨੇ ਤੇ ਹਾਲਾਤ ਉੱਥੇ ਹੀ ਖੜੇ ਆ। ਹੁਣ ਆਪਾਂ ਦੇਖੀਏ ਜੋ ਸ਼ਿਕਾਇਤ ਹੋਈ ਸੀ ਵੀ ਕੀ ਉਹ ਸ਼ਿਕਾਇਤ ਆਪਦੇ ਆਪ 'ਚ ਮੁਕੰਮਲ ਸੀ, ਕਿਉਂਕਿ ਸ਼ਿਕਾਇਤ ਇਹੀ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਜੋ ਵੀ ਸਰਕਾਰ ਦੇ ਜਾਂ ਪਾਰਟੀ ਦੇ ਫੈਸਲੇ ਹੋਏ, ਉਹਨਾਂ ਨਾਲ ਪੰਥਕ ਹਿੱਤਾਂ ਨੂੰ ਨੁਕਸਾਨ ਹੋਇਆ। ਹੁਣ ਜੇ ਆਪਾਂ ਅਸਲੀਅਤ ਦੇਖੀਏ ਤਾਂ ਇਹ ਗੱਲ ਪੂਰੀ ਦਰੁਸਤ ਨਹੀਂ, ਅਧੂਰਾ ਸੱਚ ਹੈ ਇਹ। ਤੇ ਅਧੂਰਾ ਸੱਚ ਕਈ ਵਾਰ ਪੂਰੇ ਝੂਠ ਨਾਲੋਂ ਵੀ ਵੱਧ ਖਤਰਨਾਕ ਹੋ ਜਾਂਦਾ ਹੈ, ਕਿਉਂਕਿ ਅਸਲ ਦੇ ਵਿੱਚ ਜਿੱਥੋਂ ਅਕਾਲੀ ਦਲ ਦੇ ਪਤਨ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ, ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਨਹੀਂ ਹੋਇਆ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ ਹੋਇਆ ਸੀ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਤਾਂ ਉਹ ਸਿਖਰ ਤੇ ਪਹੁੰਚ ਗਿਆ। ਸੋ ਸ਼ੁਰੂਆਤ ਜਿਹੜਾ ਸੀਗਾ, ਜਿਹੜਾ ਜਨਮਦਾਤਾ ਇਸ ਸੰਕਟ ਦਾ, ਉਹ ਸੁਖਬੀਰ ਸਿੰਘ ਬਾਦਲ ਨਹੀਂ, ਇਹਦਾ ਬਾਪ ਆਪਣਾ ਪ੍ਰਕਾਸ਼ ਸਿੰਘ ਬਾਦਲ ਸੀ। ਉੱਥੋਂ ਗੱਲ ਸ਼ੁਰੂ ਹੋਈ ਤੇ ਚਲਦੀ ਚਲਦੀ ਅੱਜ ਜਿੱਥੇ ਆ ਕੇ ਪੰਥ ਦੀ ਹਾਲਤ ਬਣੀ ਪਈ ਹੈ ਜਾਂ ਅਕਾਲੀ ਦਲ ਦੀ, ਉੱਥੋਂ ਤੱਕ ਨੌਬਤ ਆ ਗਈ। ਹੁਣ ਉਹ ਕੀ ਸੀ? ਮੇਰਾ ਖਿਆਲ ਜੇ ਸ਼ਿਕਾਇਤ ਠੀਕ ਹੁੰਦੀ ਤਾਂ ਸ਼ਿਕਾਇਤ ਇਹ ਹੋਣੀ ਚਾਹੀਦੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ, ਉਹਦੀ ਰਹਿਨੁਮਾਈ ਹੇਠ ਜਿਸ ਕਿਸਮ ਦੇ ਫੈਸਲੇ ਹੋਏ, ਜੋ ਨੀਤੀਆਂ ਤੇ ਪੈਂਤੜੇ ਘੜੇ ਗਏ, ਉਹਨਾਂ ਨੇ ਪੰਥ ਦਾ ਬਹੁਤ ਨੁਕਸਾਨ ਕੀਤਾ ਤੇ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਰੋਲ ਹੈ ਉਹ ਸਭ ਤੋਂ ਉੱਘੜਵਾਂ ਸੀ ਤਾਂ ਚੋਟੀ ਤੇ ਸੀ, ਕਿਉਂਕਿ ਸਾਰੀ ਤਾਕਤ ਇਹਦੇ ਕੋਲ ਸੀ, ਡਿਪਟੀ ਮੁੱਖ ਮੰਤਰੀ ਹੁੰਦਿਆਂ ਵੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁੰਦਿਆਂ ਵੀ। ਪਰ ਪ੍ਰਧਾਨ ਜ਼ਰੂਰ ਸੀ ਇਹ, ਪਰ ਸਰਪ੍ਰਸਤ ਉਹਦਾ ਪ੍ਰਕਾਸ਼ ਸਿੰਘ ਬਾਦਲ ਸੀ। ਸੋ ਇੱਕ ਤਾਂ ਹੁਣ ਤੁਸੀਂ ਆਪਾਂ ਇੱਕ ਸਟੈਪ ਦੇਖਿਓ, ਤੁਸੀਂ ਸਾਰੇ ਸਟੈਪ ਜੁੜ ਕੇ ਕਿਸੇ ਇੱਕ ਗੱਲ ਵੱਲ ਇਸ਼ਾਰਾ ਕਰਨਗੇ।
ਪਹਿਲਾ ਹੀ ਸਟੈਪ ਜਿਹੜਾ ਸ਼ਿਕਾਇਤ ਵਾਲਾ ਹੈ, ਸ਼ਿਕਾਇਤ ਦੇ ਵਿੱਚੋਂ ਪ੍ਰਕਾਸ਼ ਸਿੰਘ ਬਾਦਲ ਨੂੰ ਟੋਟਲ ਮਨਫੀ ਕਰ ਦੇਣਾ, ਉਹਦਾ ਕਿਤੇ ਜ਼ਿਕਰ ਤੱਕ ਨਾ ਆਉਣਾ। ਹਾਲਾਂਕਿ ਜਿਹੜਾ ਬੰਦਾ ਸਾਰੇ ਸਮੱਸਿਆ ਦੀ ਜੜ੍ਹ ਹੈ, ਜਿੱਥੋਂ ਗੱਲ ਸ਼ੁਰੂ ਹੋਈ ਹੈ, ਜਿਹਦੇ ਖਿਲਾਫ ਪੰਥਕ ਸਫਾਂ 'ਚ ਐਡਾ ਭਾਰੀ ਰੋਸ ਹੈ, ਉਸ ਨੂੰ ਕਿਉਂਕਿ ਉਹਦੀ ਮੌਤ ਹੋ ਗਈ, ਮੌਤ ਹੋਣ ਨਾਲ ਕੋਈ ਬੰਦਾ ਬਰੀ ਨਹੀਂ ਹੋ ਜਾਂਦਾ ਹੁੰਦਾ। ਸੋ ਇਸ ਕਰਕੇ ਮਤਲਬ ਜਦੋਂ ਅਸੀਂ ਪੜਚੋਲ ਕਰਨੀ ਹੈ, ਉਹਦਾ ਮੁਲਾਂਕਣ ਕਰਨਾ ਬੀਤੇ ਦੇ ਉੱਤੇ, ਤਾਂ ਉਹਦੇ ਵਿੱਚ ਇਹ ਗੱਲ ਨਹੀਂ ਦੇਖੀ ਜਾਂਦੀ ਕਿ ਜਿਉਂਦਾ ਕੌਣ ਹੈ ਤੇ ਮੌਤ ਕਿਹਦੀ ਹੋ ਗਈ ਹੈ। ਸੋ ਇਸ ਕਰਕੇ ਮਤਲਬ ਇੱਕ ਤਾਂ ਇਹ ਸਟੈਪ ਪਹਿਲਾਂ ਤੁਸੀਂ ਇਹ ਹੁਣ ਲਗਾਤਾਰ ਨਾ ਧਿਆਨ 'ਚ ਰੱਖਿਓ ਵੀ ਸਟੈਪ ਕੀ ਨੇ ਇਹ। ਪਹਿਲਾ ਸਟੈਪ ਸ਼ਿਕਾਇਤ ਕਰਤਾ ਹੀ ਜਿਹੜਾ ਧੜਾ ਹੈ, ਉਹਦੇ ਵੱਲੋਂ ਪ੍ਰਕਾਸ਼ ਸਿੰਘ ਬਾਦਲ ਦਾ ਕਿਤੇ ਜ਼ਿਕਰ ਤੱਕ ਨਾ ਆਉਣਾ। ਚਲੋ ਉਹਨਾਂ ਨੇ ਤਾਂ ਸ਼ਿਕਾਇਤ ਕਰਤੀ, ਹੁਣ ਸ਼ਿਕਾਇਤ ਤਾਂ ਗਈ ਸਿੰਘ ਸਾਹਿਬਾਨ ਕੋਲੇ, ਅਕਾਲ ਤਖਤ ਸਾਹਿਬ ਦੇ ਸਾਹਮਣੇ। ਉਹਨਾਂ ਨੇ ਜਦੋਂ ਉਹ ਤੇ ਵਿਚਾਰ ਕੀਤੀ ਤੇ ਜੋ ਉਹਨਾਂ ਨੇ ਕਦਮ ਚੁੱਕਿਆ, ਪਹਿਲਾ ਅਸਰਦਾਰ ਕਦਮ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਵਾਲਾ, ਉਸ ਦੇ ਵਿੱਚ ਤੁਸੀਂ ਉਹ ਸਾਰੀ ਇਬਾਰਤ ਪੜ੍ਹੋ ਜਿਹੜੀ ਫਸੀਲ ਤੇ ਖੜ੍ਹ ਕੇ ਜਥੇਦਾਰ ਸਾਹਿਬ ਨੇ ਸੁਣਾਈ, ਉਸ ਦੇ ਵਿੱਚ ਕਿਤੇ ਇਸ਼ਾਰੇ ਮਾਤਰ ਵੀ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਨਹੀਂ ਆਉਂਦਾ। ਫੇਰ ਹੋਰ ਲੋਕਾਂ ਦੇ ਵਿੱਚ ਜੇ ਆਪਾਂ ਦੇਖੀਏ, ਕਿੰਨੇ ਪੱਤਰਕਾਰਾਂ ਨੇ, ਕਿੰਨੇ ਵਿਦਵਾਨਾਂ ਨੇ ਆਪਦੀ ਗੱਲਬਾਤ 'ਚ, ਚੈਨਲਾਂ ਤੇ ਵੀ, ਹੋਰ ਰੂਪਾਂ ਦੇ ਵਿੱਚ ਵੀ ਇਹ ਗੱਲ ਲਿਆਂਦੀ ਹੈ ਕਿ ਜੜ੍ਹ ਪ੍ਰਕਾਸ਼ ਸਿੰਘ ਬਾਦਲ ਹੈ ਤੇ ਉਸ ਨੂੰ ਕੌਮ ਨੇ, ਜਿਹੜਾ ਕੌਮ ਨੇ ਨਹੀਂ, ਆਪਣੇ ਜਿਹੜੇ ਹੈਗੇ ਆ, ਆਪਣੇ ਨਿਯੁਕਤ ਕੀਤੇ ਜਥੇਦਾਰ ਨੇ, ਗਿਆਨੀ ਗੁਰਬਚਨ ਸਿੰਘ ਨੇ, ਜੀਹਤੋਂ ਸੌਦਾ ਸਾਧ ਨੂੰ ਜਿਹੜਾ ਸੀਗਾ ਮਾਫੀ ਦਵਾਈ ਗਈ, ਉਸ ਨੇ ਉਹਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਸੀ ਜਾਂ ਉਹ ਤੋਂ ਲਿਆ ਸੀ ਉਹਨਾਂ ਨੇ ਆਪਦੇ ਬੰਦੇ ਤੋਂ। ਤੇ ਇਸ ਕਰਕੇ ਮਤਲਬ ਵੀ ਹੁਣ ਫਖਰੇ ਕੌਮ ਬਹੁਤ ਵੱਡਾ ਖਿਤਾਬ ਹੈ ਜਿਹੜਾ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਸੌਂਪਣਾ ਜਾਂ ਦੇਣਾ। ਇਸ ਕਰਕੇ ਮਤਲਬ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜਾ ਉਹ ਫਖਰੇ ਕੌਮ ਅਵਾਰਡ ਹੈ, ਉਹ ਵਾਪਸ ਹੋਣਾ ਚਾਹੀਦਾ, ਕਿਉਂਕਿ ਉਸ ਦੇ ਜੁਰਮ ਏਡੇ ਵੱਡੇ ਨੇ, ਉਹਨੇ ਮਤਲਬ ਗੁਨਾਹ ਏਡੇ ਵੱਡੇ ਕੀਤੇ ਨੇ ਪੰਥ ਦੇ ਖਿਲਾਫ। ਇਹ ਤਾਂ ਇੱਕ ਬਿਲਕੁਲ ਹੀ ਇਤਿਹਾਸ ਨੂੰ ਚਿੜਾਉਣ ਵਾਲੀ ਗੱਲ ਹੋਊਗੀ ਜੇ ਕੱਲ੍ਹ ਨੂੰ ਇਹ ਦਰਜ ਹੋਊਗਾ ਕਿ ਅਕਾਲ ਤਖਤ ਸਾਹਿਬ ਤੋਂ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਗਿਆ। ਸੋ ਇਸ ਕਰਕੇ ਜੇ ਸਾਰੀ ਕੁਛ ਦੀ ਦਰੁਸਤੀ ਕਰਨੀ ਹੈ ਤਾਂ ਸਾਨੂੰ ਮਤਲਬ ਇਹ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹ ਅਵਾਰਡ ਹੈ, ਉਹ ਵਾਪਸ ਹੋਣਾ ਚਾਹੀਦਾ ਹੈ। ਇਹ ਮੰਗ ਬਹੁਤ ਲੋਕ ਮਤਲਬ ਬੋਲ ਕੇ ਵੀ ਕਰ ਰਹੇ ਨੇ ਤੇ ਦਿਲਾਂ 'ਚ ਸਾਰੀ ਪੰਥ ਦੇ ਪਈ ਹੈ।
ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਹੜੇ ਬਾਗੀ ਨੇ ਅਕਾਲੀ, ਉਹ ਧੜਾ ਜਿਹੜੇ ਆਪਦੇ ਆਪ ਨੂੰ ਸੁਧਾਰ ਲਹਿਰ ਕਹਿੰਦੇ ਨੇ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕਿਉਂ ਅਵੋਇਡ ਕੀਤਾ ਹੈ? ਸੋਚ ਸਮਝ ਕੇ, ਗਿਣ ਮਿੱਥ ਕੇ ਉਹਨਾਂ ਨੇ ਤਾਂ ਕਰਤਾ। ਜਿਹੜਾ ਸਿੰਘ ਸਾਹਿਬਾਨ ਹੈ, ਉਹਨਾਂ ਨੇ ਹੁਣ ਤੱਕ ਸਾਰੀ ਕਾਰਵਾਈ 'ਚ ਕਿਤੇ ਵੀ ਉਸ ਦਾ ਜ਼ਿਕਰ ਕਿਉਂ ਨਹੀਂ ਕੀਤਾ? ਜਾਂ ਜਦੋਂ ਕਿ ਮੰਗ ਹੋ ਰਹੀ ਹੈ ਕਿ ਉਹਨੂੰ ਵੀ ਹੁਣ ਜਦੋਂ ਤੁਸੀਂ ਮਸਲਾ ਖੁੱਲ੍ਹ ਹੀ ਗਿਆ, ਭਾਵੇਂ ਸੁਖਬੀਰ ਬਾਦਲ ਦੇ ਬਹਾਨੇ ਖੁੱਲ੍ਹ ਗਿਆ, ਹੁਣ ਇਹ ਸਾਰਾ ਮਸਲੇ ਦਾ ਨਿਬੇੜਾ ਹੋਣਾ ਚਾਹੀਦਾ ਹੈ। ਦੂਜੀ ਗੱਲ ਦੇਖੋ, ਦੋ ਵੱਡੇ ਕ੍ਰਾਈਮ, ਗੁਨਾਹ ਤਾਂ ਬਹੁਤ ਨੇ, ਜੇ ਆਪਾਂ ਮੋਟੇ ਦੇਖਣੇ ਹੋਣ ਤਾਂ ਇੱਕ ਤਾਂ ਜਿਹੜਾ ਹੈਗਾ ਕਿ ਜਿਹੜੀ ਸੌਦਾ ਸਾਧ ਨੂੰ ਮੁਆਫੀ ਦਿੱਤੀ ਗਈ, ਇਹ ਹੁਣ ਸਭ ਨੂੰ ਪਤਾ ਹੈ, ਨੰਗਾ ਸੱਚ ਹੈ ਕਿ ਤਖਤਾਂ ਦੇ ਜਿਹੜੇ ਸਿੰਘ ਸਾਹਿਬਾਨ ਹੈ, ਜਥੇਦਾਰ ਹੈ, ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਆਪਦੇ ਘਰ 'ਚ ਬੁਲਾਇਆ, ਚੰਡੀਗੜ੍ਹ ਆਪਦੀ ਰਿਹਾਇਸ਼ ਤੇ। ਉੱਥੇ ਬੁਲਾ ਕੇ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਮਾਫ ਕਰਨ ਦਾ ਜਿਹੜਾ ਮਤਾ ਪਾਸ ਕਰੋ। ਇਸ ਗੱਲ ਦੇ ਵਿੱਚ ਕੋਈ ਕਿਤੇ ਵੀ ਅੰਸ਼ਕ ਮਾਤਰ ਵੀ ਕੋਈ ਇਹੋ ਜਿਹੀ ਵੀ ਇਹਨੂੰ ਆਪਾਂ ਕਹੀਏ ਵਧਾ ਚੜਾ ਕੇ ਕਹੀ ਹੋਈ ਗੱਲ ਹੋਵੇ, ਇਹ ਇੱਕ ਨੰਗੀ ਸਚਾਈ ਹੈ। ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਮਤਲਬ ਹੁਣ ਵੀ ਜਿਹੜੀ ਚਿੱਠੀ ਇਹਨੇ ਲਿਖੀ ਅਕਾਲ ਤਖਤ ਸਾਹਿਬ ਤੇ ਸੌਂਪ ਕੇ ਆਇਆ, ਜਿੱਦੇ ਦੇ ਸੱਟ ਲੱਗੀ ਹੈ, ਉਦਣ ਵੀ ਮਤਲਬ ਤੁਸੀਂ ਦੇਖੋ ਕਿੰਨਾ ਮਤਲਬ ਝੂਠ ਬੋਲਿਆ ਵੀ ਸਾਡੇ ਖਿਲਾਫ ਝੂਠਾ ਪ੍ਰਾਪੇਗੰਡਾ ਕੀਤਾ ਜਾ ਰਿਹਾ ਹੈ। ਹੁਣ ਕੀ ਇਹ ਝੂਠਾ ਪ੍ਰਾਪੇਗੰਡਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੀ ਰਿਹਾਇਸ਼ਗਾਹ ਤੇ ਬੁਲਾ ਕੇ ਜਥੇਦਾਰਾਂ ਕੋਲੋਂ ਮੁਆਫੀਨਾਮਾ ਜਾਰੀ ਕਰਵਾਇਆ ਗਿਆ ਸੌਦਾ ਸਾਧ ਨੂੰ? ਇਹ ਸੱਚ ਹੈ ਕਿ ਇਹ ਝੂਠਾ ਪ੍ਰਾਪੇਗੰਡਾ ਹੈ? ਦੂਜੀ ਗੱਲ ਜਿਹੜੀ ਬਹੁਤ ਲੋਕਾਂ ਦੇ ਦਿਲਾਂ 'ਚ ਮਤਲਬ ਹੈ ਨੇਜੇ ਵਾਂਗੂ ਜਾ ਕੇ ਵੱਜੀ ਸੀ ਪੰਥਕ ਹਿਰਦਿਆਂ 'ਚ, ਉਹ ਸੀ ਜਿਹੜਾ ਸਭ ਤੋਂ ਵੱਡਾ ਕਾਤਲ ਸਿੱਖਾਂ ਦਾ ਜਿਹੜਾ ਨਿਰਦਈ ਸੁਮੇਧ ਸੈਣੀ, ਉਸ ਨੂੰ ਡੀਜੀਪੀ ਬਣਾਉਣਾ, ਮਤਲਬ ਉਸ ਨੂੰ ਪ੍ਰਮੋਸ਼ਨ ਦੇਣੀ, ਤਰੱਕੀ ਦੇਣੀ ਤੇ ਉਹਨੂੰ ਮਾਣ ਬਖਸ਼ਣਾ। ਹੁਣ ਜਦੋਂ ਪ੍ਰਕਾਸ਼ ਸਿੰਘ ਬਾਦਲ ਆਇਆ ਸੱਤਾ 'ਚ, ਜਦੋਂ ਰਿਕਾਰਡ ਤੋੜ ਵੋਟ ਪਈ ਹੈ 97 ਦੀਆਂ ਇਲੈਕਸ਼ਨਾਂ 'ਚ, ਉਦੋਂ ਇਹਦਾ ਮੁੱਖ ਨਾਅਰਾ ਕੀ ਸੀ ਕਿ ਜੋ ਪਿਛਲੇ 10 ਸਾਲਾਂ 'ਚ ਪੰਜਾਬ ਦੀ ਧਰਤੀ ਤੇ ਸਿੱਖਾਂ ਉੱਤੇ ਜ਼ੁਲਮ ਹੋਏ ਨੇ, ਉਹਨਾਂ ਦਾ ਇਨਸਾਫ ਕਰਨਾ ਹੈ ਅਸੀਂ। ਆਹ ਇਨਸਾਫ ਕੀਤਾ। ਲੋਕ ਤਾਂ ਮੰਗ ਕਰ ਰਹੇ ਸੀ ਕਿ ਕਾਤਲਾਂ ਨੂੰ ਸੀਖਾਂ ਦੇ ਪਿੱਛੇ ਕੀਤਾ ਜਾਊਗਾ ਜਾਂ ਅੱਵਲ ਉਹਨਾਂ ਨੂੰ ਸਜ਼ਾਵਾਂ ਕਰਵਾ ਕੇ ਮਤਲਬ ਫਾਂਸੀ ਦੇ ਤਖਤੇ ਤੱਕ ਪਹੁੰਚਾਇਆ ਜਾਊ। ਲੋਕਾਂ ਨੂੰ ਤਾਂ ਇਹ ਮੰਗ ਸੀ ਲੋਕਾਂ ਦੀ ਤੇ ਇਹ ਉਮੀਦ ਵੀ ਸੀ, ਪਰ ਇਹਦੇ ਉਲਟ ਆਹ ਕੁਛ ਦਿੱਤਾ ਗਿਆ ਲੋਕਾਂ ਨੂੰ। ਸੋ ਇਹ ਦੋ ਤੱਥ ਹਨ। ਮਤਲਬ ਹੁਣ ਜਿਹੜੇ ਸੁਖਬੀਰ ਬਾਦਲ ਨੂੰ ਆਪਦੀ ਜ਼ਮੀਰ ਵੱਲ ਥੋੜ੍ਹਾ ਦੇਖਣਾ, ਝਾਤੀ ਮਾਰਨੀ ਚਾਹੀਦੀ ਹੈ। ਇਹ ਝੂਠਾ ਪ੍ਰਾਪੇਗੰਡਾ ਹੈ ਕਿ ਇਹ ਨੰਗੀਆਂ ਸੱਚਾਈਆਂ ਨੇ? ਇਹੀ ਤੁਹਾਡੀ ਬੇੜੀ ਡੋਬਣ ਦਾ ਕਾਰਨ ਬਣੇ। ਸੋ ਸੱਚ ਨੂੰ ਪ੍ਰਵਾਨ ਨਾ ਕਰਨਾ, ਇਹ ਤਾਂ ਫਿਰ ਬਾਅਦ ਤੁਹਾਡੀ ਲਿਆਕਤ ਤੇ ਵੀ ਇੱਕ ਸਵਾਲ ਖੜ੍ਹਾ, ਇੱਕ ਇਮਾਨਦਾਰੀ ਤੇ ਨਾਲ ਦੀ ਨਾਲ ਲਿਆਕਤ ਉੱਤੇ ਵੀ। ਵੀ ਕਈ ਵਾਰ ਤੁਹਾਨੂੰ ਮਤਲਬ ਲੋਕਾਂ ਦਾ ਰੌਂ ਕੀ ਹੈ, ਜਿਹਨੂੰ ਇਹੀ ਨਹੀਂ ਪਤਾ ਲੱਗਦਾ। ਸੋ ਮੈਨੂੰ ਲੱਗਦਾ ਜੇ ਆਪਾਂ ਸੁਖਬੀਰ ਸਿੰਘ ਬਾਦਲ ਦਾ ਦੇਖੀਏ, ਠੀਕ ਆ, ਉਹਦੇ ਵਿੱਚ ਕੁਛ ਗੁਣ ਵੀ ਹੋਣਗੇ ਲੀਡਰਸ਼ਿਪ ਦੇ ਤੌਰ ਤੇ, ਕੁਛ ਹੋਣਗੀਆਂ ਗੱਲਾਂ, ਪਰ ਤੁਸੀਂ ਦੇਖੋ ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਵੀ ਹਾਲਾਤ ਕੀ ਹੈ, ਲੋਕਾਂ ਦਾ ਰੌਂ ਕੀ ਹੈ, ਜਿਹੜੀ ਕੌਮ ਦੇ ਵਿੱਚ ਤੁਸੀਂ ਵਿਚਰਨਾ ਉਹ ਸਾਡੇ ਬਾਰੇ ਕੀ ਸੋਚ ਰਹੀ ਹੈ। ਆਹ ਜਿਹੜੀਆਂ ਹੁਣੀ ਲੋਕ ਸਭਾ ਚੋਣਾਂ ਹੋ ਕੇ ਹਟੀਆਂ, ਉਹਦੇ ਵਿੱਚ ਖਡੂਰ ਸਾਹਿਬ ਜਾ ਕੇ ਜਿਵੇਂ ਇਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਸ ਤਰ੍ਹਾਂ ਬੋਲਦਾ ਰਿਹਾ, ਮਤਲਬ ਇਹਨੂੰ ਕੋਈ ਪਤਾ ਨਹੀਂ ਸੀ ਵੀ ਲੋਕਾਂ ਦਾ ਰੌਂ ਕੀ ਹੈ, ਲੋਕ ਕੀ ਸੋਚ ਰਹੇ ਨੇ। ਮੈਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਵੋਟ ਪਈ ਹੈ, ਉਹਦੇ 'ਚ ਕਾਫੀ ਕੰਟਰੀਬਿਊਸ਼ਨ ਸੁਖਬੀਰ ਬਾਦਲ ਦੀ ਹੈਗੀ ਹੈ। ਇਹਨੇ ਇੱਕ ਚਿੜ ਪੈਦਾ ਕੀਤੀ, ਜਿਸ ਤਰ੍ਹਾਂ ਬੋਲਿਆ, ਮਤਲਬ ਬੜੇ ਗੈਰ ਜ਼ਿੰਮੇਵਾਰ ਢੰਗ ਨਾਲ ਜਿਸ ਕਿਸਮ ਦੇ ਉਹ 'ਤੇ ਦੋਸ਼ ਲਾਏ। ਇਹ ਬੰਦਾ ਉਹ ਦੋਸ਼ ਲਾ ਸਕਦਾ ਹੁੰਦਾ ਜਿਹਦੇ ਆਪ ਦੇ ਵੱਲ ਦੇ ਉੱਤੇ ਕੋਈ ਵੀ ਦਾਗ ਨਾ ਲੱਗਿਆ ਹੋਵੇ। ਸੋ ਇਸ ਗੱਲ ਤੋਂ ਵੀ ਲੋਕਾਂ ਨੂੰ ਗੁੱਸਾ ਆਇਆ ਸੀ। ਸੋ ਇਸ ਲੋ ਤਾਂ ਆਪਾਂ ਸੁਖਬੀਰ ਬਾਦਲ ਦੀ ਹੁਣ ਆਪਾਂ ਮੇਰਾ ਖਿਆਲ ਕਿਉਂਕਿ ਉਹਨੇ ਅਸਤੀਫਾ ਦੇਤਾ, ਚਲੋ ਇਹ ਮੰਨ ਲਓ ਕਿ ਇੱਕ ਜਿਹੜੀ ਹੈਗੀ ਹੈ ਗੱਲ ਉਹ ਤਾਂ ਹੁਣ ਖਤਮ ਹੋ ਗਈ, ਹੁਣ ਇਸ ਤੋਂ ਅੱਗੇ ਸੋਚਣਾ ਪੈਣਾ ਹੈ। ਹੁਣ ਅੱਗੇ ਸੋਚਣ 'ਚ ਮੈਂ ਉਹੀ ਗੱਲ ਕਰਦਾ ਕਿ ਜੇ ਸੁਖਬੀਰ ਬਾਦਲ ਨੂੰ ਪਾਸੇ ਕਰਕੇ ਕਿਸੇ ਹੋਰ ਨੂੰ ਵੀ ਲਿਆਉਂਗੇ, ਕੀ ਇਹ ਵਿਅਕਤੀ ਬਦਲਣ ਤੱਕ ਹੀ ਗੱਲ ਸੀਗੀ? ਕੀ ਸੰਕਟ ਦਾ ਕਾਰਨ ਇੱਕ ਵਿਅਕਤੀ ਹੈ ਜਾਂ ਇੱਕ ਸੋਚ ਹੈ? ਤੇ ਜਿੰਨਾ ਚਿਰ ਉਹ ਸੋਚ ਨੂੰ ਨਹੀਂ ਫੜਿਆ ਜਾਂਦਾ, ਉਹਨੂੰ ਦੂਰ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਉਹ ਸੋਚ ਨਾਲ ਤੋੜ ਵਿਛੋੜਾ ਨਹੀਂ ਕੀਤਾ ਜਾਂਦਾ, ਓਨਾ ਚਿਰ ਤਾਂ ਅਸੀਂ ਇਸ ਜਿਹੜਾ ਹੈਗਾ ਸੰਕਟ ਦਾ ਕੋਈ ਹੱਲ ਨਹੀਂ ਹੋ ਸਕਦਾ। ਕੌਮ ਸੰਕਟ ਦਾ ਹੱਲ ਲੱਭਦੀ ਹੈ। ਇਹ ਨਹੀਂ ਕਿ ਚਲੋ ਕੁਛ ਵਿਰੋਧੀਆਂ ਦੇ ਕਾਲਜੇ ਠਰ ਗਏ ਵੀ ਚੱਲ ਸੁਖਬੀਰ ਬਾਦਲ ਤੋਂ ਅਸਤੀਫਾ ਲੈ ਲਿਆ। ਵੈਸੇ ਜਿੰਨਾ ਜਲੀਲ ਹੋ ਕੇ ਉਹਨੂੰ ਅਸਤੀਫਾ ਦੇਣਾ ਪਿਆ, ਇਹ ਵੀ ਉਹਦੀ ਮੈਂ ਤਾਂ ਇੱਕ ਨਲਾਇਕੀ ਸਮਝਦਾ ਲੀਡਰ ਦੇ ਤੌਰ ਤੇ। ਇਹ ਨੌਬਤ ਆਉਣ ਨਹੀਂ ਸੀ ਦੇਣੀ ਚਾਹੀਦੀ। ਇਹ ਤੋਂ ਪਹਿਲਾਂ ਦਿੱਤਾ ਹੁੰਦਾ ਵੱਧ ਗ੍ਰੇਸਫੁਲ ਮੈਨਰ ਨਾਲ ਇਹ ਅਸਤੀਫਾ ਹੋ ਜਾਣਾ ਸੀ ਤੇ ਇਹਦਾ ਇੰਪੈਕਟ ਵੀ ਕੁਛ ਹੱਦ ਤੱਕ ਉਹਦੇ ਪੁਆਇੰਟ ਆਫ ਵਿਊ ਤੋਂ ਸ਼ਾਇਦ ਚੰਗਾ ਪੈ ਜਾਂਦਾ। ਪਰ ਹੁਣ ਨਾ ਉਹਦੇ ਕੋਲੇ ਹਮਦਰਦੀ ਤੇ ਨਾ ਕੁਛ ਹੋਰ ਰਹਿ ਗਿਆ, ਸਗੋਂ ਲੋਕਾਂ ਨੂੰ ਚਿੜ ਆ ਰਹੀ ਹੈ। ਜਿਵੇਂ ਖਿਝੇ ਪਏ ਲੋਕ ਨਾ ਗੁੱਸੇ ਸੀਗੇ ਵੀ ਇਹ ਲੋਕਾਂ ਨੂੰ ਟਿੱਚ ਸਮਝ ਰਿਹਾ ਹੈ।
ਤੇ ਇਸ ਕਰਕੇ ਮਤਲਬ ਇਹ ਤਾਂ ਹੁਣ ਆਪਾਂ ਕਹੀਏ ਉਹ ਚੈਪਟਰ ਤਾਂ ਇੱਕ ਵਾਰ ਤਾਂ ਹੋ ਗਿਆ, ਉਹ ਚੈਪਟਰ ਦਾ ਹੋ ਗਿਆ ਕਲੋਜ਼। ਹੁਣ ਪਰ ਮਸਲਾ ਤਾਂ ਉੱਥੇ ਖੜਾ ਹੀ ਹੈ ਜੇ ਅਕਾਲ ਤਖਤ ਸਾਹਿਬ ਤੇ ਕਿ ਜੋ ਸ਼ਿਕਾਇਤ ਹੋਈ ਹੈ ਉਹਦਾ ਪੂਰਾ ਨਿਪਟਾਰਾ ਹੋਣਾ ਹੈ। ਸੋ ਪਹਿਲੀ ਗੱਲ ਤਾਂ ਇਹ ਗੱਲ ਯਾਦ ਰੱਖੋ, ਉਹ ਸ਼ਿਕਾਇਤ ਪੂਰੀ ਨਹੀਂ, ਬਹੁਤ ਹੀ ਅਧੂਰੀ ਹੈ। ਤੇ ਉਹ ਅਧੂਰੀ ਐਵੇਂ ਨਹੀਂ ਰਹਿ ਗਈ ਭੁੱਲ ਭੁਲੇਖੇ, ਉਹ ਅਧੂਰੀ ਰੱਖੀ ਗਈ ਹੈ ਕਿਉਂਕਿ ਪਿੱਛੇ ਇੱਕ ਸੋਚ ਕੰਮ ਕਰਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੇ ਕੋਈ ਵੀ ਆਂਚ ਨਹੀਂ ਆਉਣੀ ਚਾਹੀਦੀ। ਜੇ ਪ੍ਰਕਾਸ਼ ਸਿੰਘ ਬਾਦਲ ਤੇ ਨਹੀਂ ਆਉਣੀ ਚਾਹੀਦੀ ਤਾਂ ਜਿਹੜੇ ਉਹਦੇ ਚਹੇਤੇ ਜਥੇਦਾਰ ਸੀ ਜਿਨ੍ਹਾਂ ਰਾਹੀਂ ਉਹਨੇ ਕਰਵਾਇਆ, ਉਹਨਾਂ ਤੇ ਵੀ ਨਹੀਂ ਆਉਣੀ ਚਾਹੀਦੀ। ਸੋ ਜਿਹੜੇ ਮੇਨ ਕਲਪਰਟ ਹੈ, ਦੋਸ਼ੀ, ਗੁਨਾਹਗਾਰ ਨੇ ਵੱਡੇ, ਉਹ ਤਾਂ ਇਹ ਸਭ ਕੁਛ ਚੋਂ ਅਜੇ ਬਾਹਰ ਬੈਠੇ ਨੇ। ਹੁਣ ਇੱਕ ਗੱਲ ਮੈਂ ਤੁਹਾਡੇ ਸਾਹਮਣੇ ਹੋਰ ਤੱਥ ਸਾਹਮਣੇ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਉਹ ਤੱਥ ਵੀ ਬੜਾ ਕੁਝ ਦੱਸੂਗਾ। ਬੜੇ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਿਆ ਸੀਗਾ ਕਿ ਜਦੋਂ ਇਲੈਕਸ਼ਨ ਹੋਈ ਸੀਗੀ 24 ਦੀ ਆਪਣੀ ਪਾਰਲੀਮੈਂਟ ਦੀ, ਉਦੋਂ ਕਾਫੀ ਚਿਰ ਪਹਿਲਾਂ ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਚੋਣ ਸਮਝੌਤਾ ਕਰਨ ਦੇ ਵਾਰਤਾਲਾਪ ਚੱਲ ਪਈਆਂ ਸੀ, ਗੱਲਾਂ ਬਾਤਾਂ, ਕਿਉਂਕਿ ਦੋਵੇਂ ਪਾਸੋਂ ਹੀ ਵੱਡੇ ਹਿੱਸੇ ਨੂੰ ਇਹ ਲੱਗ ਰਿਹਾ ਸੀ ਕਿ ਇਹ ਜੇ ਵੋਟ ਸਾਡੀ ਆਪਸ ਵਿੱਚ ਹੀ ਪਾਟਦੀ ਹੈ ਤਾਂ ਇਹਦਾ ਫਾਇਦਾ ਕਾਂਗਰਸ ਲੈ ਕੇ ਜਾਊ ਜਾਂ ਦੂਸਰੀ ਆਮ ਆਦਮੀ ਪਾਰਟੀ ਵੀ ਲਿਜਾ ਸਕਦੀ ਹੈ, ਇਸ ਕਰਕੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਹੁਣ ਇਹ ਇਕੱਠੇ ਬਹੁਤ ਸਾਲਾਂ ਦੇ ਸੀਗੇ, ਨਹੁੰ ਮਾਸ ਦਾ ਰਿਸ਼ਤਾ ਸੀਗਾ, ਤੇ ਉਹ ਤਾਂ ਐਵੇਂ ਮਜਬੂਰੀ 'ਚ ਜਦੋਂ ਕਿਸਾਨ ਅੰਦੋਲਨ ਚੱਲਿਆ, ਉਹ ਐਕਟ ਆ ਗਏ, ਕਾਨੂੰਨ ਆ ਗਏ, ਸੈਂਟੀਮੈਂਟ ਇੰਨਾ ਬਣ ਗਿਆ, ਮਤਲਬ ਘਰ ਦੇ ਮੂਹਰੇ ਜਾ ਧਰਨਾ ਲੱਗਿਆ ਬਾਦਲਾਂ ਦੇ ਤੇ ਘਰ ਚੋਂ ਨਿਕਲਣਾ ਔਖਾ ਹੋ ਗਿਆ। ਉਦੋਂ ਉਹਨਾਂ ਨੂੰ ਬੀਜੇਪੀ ਨਾਲ ਟੁੱਟਣਾ ਪੈ ਗਿਆ ਸੀ। ਸੋ ਮਜਬੂਰੀ ਚੋਂ ਟੁੱਟਣਾ ਪਿਆ ਸੀ ਤੇ ਇਹ ਗੱਲਬਾਤ ਚੱਲੀ ਸੀ ਕਿ ਮੁੜ ਕੇ ਫਿਰ ਇਕੱਠੇ ਹੋਇਆ ਜਾਵੇ। ਤੇ ਬੜੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ ਮੀਟਿੰਗ ਹੋਈ ਸੀ, ਬੜੀ ਹਾਈ ਪਾਵਰਡ ਮੀਟਿੰਗ, ਜਿਹਦੇ 'ਚ ਬੀਜੇਪੀ ਵੱਲੋਂ ਜਿਹੜਾ ਪ੍ਰਮੁੱਖ ਵਾਰਤਾਕਾਰ ਸੀਗਾ ਉਹ ਸੀ ਅਮਿਤ ਸ਼ਾਹ, ਤੇ ਇਧਰੋਂ ਸੁਖਬੀਰ ਸਿੰਘ ਬਾਦਲ ਸਮੇਤ ਕੁਝ ਹੋਰ ਬੰਦੇ ਵੀ ਸੀਗੇ ਅਕਾਲੀ ਦਲ ਦੇ ਆਗੂ। ਉੱਥੇ ਜਦੋਂ ਗੱਲਬਾਤ ਚੱਲੀ ਤਾਂ ਅਮਿਤ ਸ਼ਾਹ ਨੇ ਇਹ ਕੰਡੀਸ਼ਨ ਲਾਤੀ ਸੀ ਕਿ ਅਕਾਲੀ ਦਲ ਨਾਲ ਸਮਝੌਤਾ ਹੋ ਸਕਦਾ, ਪਰ ਇੱਕ ਸ਼ਰਤ ਤੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡੇ। ਹੁਣ ਇਹ ਗੱਲ ਬਹੁਤ ਅਹਿਮ ਹੈ ਕਿ ਅਮਿਤ ਸ਼ਾਹ ਕਿਉਂ ਮੰਗ ਕਰ ਰਿਹਾ ਹੈ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡੇ। ਚਲੋ ਸਾਰਾ ਪੰਥ ਮੰਗ ਕਰ ਰਿਹਾ ਤਾਂ ਆਪਾਂ ਨੂੰ ਪਤਾ ਹੈ, ਉਹ ਬੜਾ ਅੰਡਰਸਟੈਂਡੇਬਲ ਹੈ, ਸਾਡੇ ਸਮਝ ਚ ਆਉਂਦਾ ਹੈ, ਕਿਉਂਕਿ ਪੰਥ ਦੇ ਮਨ 'ਚ ਬਹੁਤ ਵੱਡਾ ਰੋਸ ਹੈ ਕਿ ਜੋ ਇਹਨਾਂ ਨੇ ਸੇਧ ਅਖਤਿਆਰ ਕੀਤੀ, ਜਿਸ ਕਿਸਮ ਦੇ ਫੈਸਲੇ ਕੀਤੇ, ਉਹਨਾਂ ਨੇ ਪੰਥ ਨੂੰ ਬਹੁਤ ਨੁਕਸਾਨ ਪਹੁੰਚਾਇਆ ਹੈ। ਇਹ ਜਥੇਦਾਰ ਸਾਹਿਬ ਹੀ ਕਹਿ ਚੁੱਕੇ ਨੇ, ਫਸੀਲ ਤੇ ਖੜ੍ਹ ਕੇ ਕਹਿ ਚੁੱਕੇ ਨੇ ਕਿ ਬਹੁਤ ਨੁਕਸਾਨ ਪਹੁੰਚਾਇਆ ਹੈ।
ਪਰ ਉਹ ਉਸ ਦੇ ਨਾਲ ਅਮਿਤ ਸ਼ਾਹ ਨੂੰ ਕੀ ਤਕਲੀਫ ਹੋ ਸਕਦੀ ਹੈ ਕਿ ਸੁਖਬੀਰ ਬਾਦਲ ਪਾਸੇ ਹੋਵੇ? ਸੋ ਇਹ ਜਿਹੜੀ ਸਾਰੀ ਕਵਾਇਦ ਚੱਲੀ ਆ ਹੁਣ, ਇੱਕ ਧੜੇ ਦਾ ਟੁੱਟ ਕੇ ਪਾਸੇ ਹੋਣਾ, ਫਿਰ ਲਿਖਤੀ ਸ਼ਿਕਾਇਤ ਕਰਨੀ ਤੇ ਉਹ ਸ਼ਿਕਾਇਤ ਸਿਰਫ ਸੁਖਬੀਰ ਬਾਦਲ ਤੇ ਫੋਕਸ ਰੱਖਣਾ ਤੇ ਕਿਤੇ ਵੀ ਪ੍ਰਕਾਸ਼ ਸਿੰਘ ਬਾਦਲ ਦਾ ਵਿੱਚ ਜ਼ਿਕਰ ਨਾ ਆਉਣਾ, ਇਹ ਕਿਤੇ ਇਹ ਤਾਂ ਨਹੀਂ ਕਿ ਇਹ ਸਾਰੀ ਕਵਾਇਦ ਦਾ ਜਿਹੜਾ ਸੂਤਰਧਾਰ ਹੈ ਉਹ ਅਮਿਤ ਸ਼ਾਹ ਹੀ ਹੈ? ਜੇ ਇਹ ਗੱਲ ਹੈ ਤਾਂ ਸਾਨੂੰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ। ਖੁਸ਼ ਤਾਂ ਹੋਣਾ ਚਾਹੀਦਾ ਹੀ ਹੈ, ਜਿੰਨੀ ਔਖ ਸੀ, ਜਿੰਨਾ ਗੁੱਸਾ ਸੀ ਉਹਦੇ ਪ੍ਰਤੀ, ਪਰ ਇਸ ਨਾਲ ਇੰਨੇ ਅਵੇਸਲੇ ਨਾ ਹੋ ਜਿਓ ਕਿ ਇਹ ਤਾਂ ਅਜੇ ਪਹਿਲਾ ਸਟੈਪ ਹੈ। ਇਹ ਪਹਿਲਾ ਸਟੈਪ ਹੈ ਇੱਕ ਸੋਚੀ ਸਮਝੀ ਕਿਸੇ ਸਕੀਮ ਦਾ, ਜਿਹਦਾ ਸੂਤਰਧਾਰ ਜੇ ਅਮਿਤ ਸ਼ਾਹ ਹੈ ਤਾਂ ਅਗਲੇ ਸਟੈਪ ਵੀ ਆਉਣਗੇ। ਉਹ ਸਟੈਪ ਦੇ ਵਿੱਚ ਇਹ ਹੋਊਗਾ ਕਿ ਪ੍ਰਕਾਸ਼ ਸਿੰਘ ਬਾਦਲ ਤੇ ਕੋਈ ਵੀ ਆਂਚ ਨਹੀਂ ਆਊ, ਕਿਉਂਕਿ ਜਿਹੜੀ RSS ਹੈ ਉਹ ਇਹ ਬਿਲਕੁਲ ਨਹੀਂ ਚਾਹੂ। ਜਿੰਨਾ ਫਾਇਦਾ RSS ਦਾ, ਜਿਹੜੀ ਉਹਨਾਂ ਦੀ ਲੰਮੀ ਮੁਰਾਦ ਸੀ ਕਿ ਸਿੱਖ ਕੌਮ ਨੂੰ ਆਪਦੇ ਹੇਠਾਂ ਲਾ ਲੈਣਾ, ਇਹਦੀਆਂ ਸੰਸਥਾਵਾਂ ਤੇ ਕਾਬਜ਼ ਹੋ ਜਾਣਾ, ਜਿੰਨੇ ਸਾਲਾਂ ਤੋਂ ਯਤਨਸ਼ੀਲ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਇੰਨਾ ਸਹਿਲ ਬਣਾਤਾ ਸੀ ਉਹਨਾਂ ਵਾਸਤੇ। ਇਹਦੀ ਗਵਾਹੀ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਜਦੋਂ 300 ਸਾਢੇ ਆਪਣਾ ਮਨਾਇਆ ਗਿਆ ਪੰਥ ਦਾ ਸਥਾਪਨਾ ਦਿਵਸ, ਆਪਣਾ ਖਾਲਸਾ ਦਲ ਦਾ 300 ਸਾਲਾ, ਉਸ ਮੌਕੇ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ ਪ੍ਰੋਫੈਸਰ ਮਨਜੀਤ ਸਿੰਘ, ਮੈਂ ਪਿਛਲੀ ਵੀਡੀਓ 'ਚ ਵੀ ਤੁਹਾਡੇ ਨਾਲ ਇਹ ਤੱਥ ਸਾਂਝਾ ਕੀਤਾ ਸੀ ਕਿ ਉਹਨਾਂ ਨੇ ਜਦੋਂ ਉੱਥੇ ਮਾਰਚ ਹੋਣਾ ਸੀਗਾ, ਨਗਰ ਕੀਰਤਨ ਕਹਿ ਲਓ, ਉਸ ਮੌਕੇ ਇੱਕ ਜੋ ਇੱਕ ਹੁੰਦਾ ਨਾ ਵੀ ਕੌਣ ਅੱਗੇ ਕੌਣ ਪਿੱਛੇ ਕੌਣ ਕਿੱਥੇ ਹੋਊਗਾ, ਤੇ ਜਿਹਦੇ ਵਿੱਚ ਜਿਹੜੇ RSS ਦੇ ਆਗੂ ਉਹ ਅੱਗੇ ਹੋਣਾ ਚਾਹੁੰਦੇ ਸੀ ਤੇ ਉਹਨੇ ਅੱਗੇ ਹੋਣ ਨਹੀਂ ਸੀ ਦਿੱਤੇ ਕਿ ਜੋ ਪਲਾਨ ਬਣ ਚੁੱਕੀ ਹੈ ਉਸ ਮੁਤਾਬਕ ਤੁਸੀਂ ਅੱਗੇ ਨਹੀਂ ਹੋ ਸਕਦੇ, ਤੁਹਾਡੀ ਪ੍ਰੋਪਰ ਜਗ੍ਹਾ ਦੇ ਉੱਤੇ ਹੋਊਗੀ। ਤੇ ਜਿਹਦੇ 'ਚੋਂ ਫਿਰ ਉਹਨਾਂ ਨੇ ਨਾਰਾਜ਼ ਹੋਏ ਸੀ, ਧਮਕੀ ਵੀ ਦਿੱਤੀ ਸੀ, ਫਿਰ ਚਿੱਠੀ ਕਹਿੰਦੇ ਲਿਖੀ ਸੀ। ਇਹ ਪ੍ਰੋਫੈਸਰ ਮਨਜੀਤ ਸਿੰਘ ਨੇ ਖੁਦ ਲੈਕਚਰ ਦੇ ਵਿੱਚ ਆਪਣੇ 'ਚ ਕਿਹਾ ਤੇ ਇੰਟਰਵਿਊਆਂ ਦੇ ਵਿੱਚ ਵੀ ਕਿਹਾ ਕਿ ਚਿੱਠੀ ਲਿਖੀ ਇਹਨੂੰ ਕਿ ਯਾਦ ਰੱਖਿਓ ਕਿਸੇ ਦਿਨ ਅਕਾਲ ਤਖਤ ਦਾ ਜਥੇਦਾਰ ਵੀ ਸਾਡਾ ਹੋਊ। ਇਹਨਾਂ ਨੇ ਕਿਹਾ ਸੀ ਵੀ ਇਹ ਸੱਚ ਹੋ ਗਿਆ ਹੈ। ਜਦੋਂ ਇਹਨਾਂ ਨੇ ਇਹ ਕਿਹਾ ਸੀ ਸੱਚ ਹੋ ਗਿਆ, ਉਦੋਂ ਜਥੇਦਾਰ ਅਕਾਲ ਤਖਤ ਦਾ ਕੌਣ ਸੀ, ਇਹ ਤੁਸੀਂ ਹੁਣ ਆਪ ਸਿੱਟਾ ਕੱਢ ਲਿਓ।
ਸੋ RSS ਦੇ ਗਲਬੇ ਨੂੰ, RSS ਦੀ ਚਾਲ ਨੂੰ ਸਮਝਣਾ ਕਿ ਇਹ ਸਾਰੀ ਗੇਮ ਦੇ ਵਿੱਚ RSS ਦਾ ਕੀ ਹੈ, ਇਸ ਤੇ ਲਗਾਤਾਰ ਨਜ਼ਰ ਰੱਖਣੀ ਪਊ। ਨਹੀਂ ਕਿਤੇ ਇਹ ਨਾ ਹੋਵੇ ਕਿ ਜਿਵੇਂ ਕਹਿੰਦੇ ਨਾ, ਇੱਕ ਅਖਾਣ ਹੈ ਕਿ ਕੜਾਹੀ ਚੋਂ ਡਿੱਗੀ ਤੇ ਅੱਗ ਦੇ ਵਿੱਚ ਜਾ, ਕੜਾਹੀ ਚੋਂ ਨਿਕਲ ਕੇ ਅੱਗ 'ਚ ਜਾ ਡਿੱਗੀ। ਇਹ ਨਾ ਹੋਵੇ ਕਿ ਸੁਖਬੀਰ ਤੋਂ ਤਾਂ ਚਲੋ ਖਹਿੜਾ ਛੁੱਟ ਗਿਆ ਤੇ ਉਦੋਂ ਬਾਅਦ ਬਿਲਕੁਲ ਹੀ ਜਿਹੜਾ ਪੰਥ ਬਣਿਆ ਬਣਾਇਆ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ, ਜੋ ਵੀ ਸੰਸਥਾਵਾਂ ਸਾਡੀਆਂ, ਜਿੰਨੀਆਂ ਵੀ ਸਾਡੀਆਂ ਵੱਡੀਆਂ ਬਾਵਕਾਰ ਸੰਸਥਾਵਾਂ ਨੇ, ਉਹ RSS ਦੀ ਝੋਲੀ 'ਚ ਜਾ ਪੈਣ। ਸੋ ਇੰਨੀ ਕੁ ਅੱਜ ਦੀ ਜਿਹੜੀ ਗੱਲਬਾਤ ਸੀ, ਉਹਦੇ 'ਚ ਮੇਰਾ ਜਿਹੜਾ ਮੇਨ ਕੰਸਰਨ ਜਾਂ ਸਰੋਕਾਰ ਸੀ, ਉਹ ਇਹ ਸੀ ਕਿ ਇਸ ਦ੍ਰਿਸ਼ਟੀਕੋਣ ਤੋਂ ਵੀ ਇੱਕ ਨਜ਼ਰ ਰੱਖੋ ਸਾਰੇ ਘਟਨਾਕ੍ਰਮ ਦੇ ਉੱਤੇ, ਕੀ ਸ਼ਬਦ ਬੋਲੇ ਜਾਂਦੇ ਨੇ, ਕੀ ਫੈਸਲਾ ਆਉਂਦਾ ਹੈ, ਕਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਨੇ, ਉਹਨਾਂ ਨੂੰ ਮਤਲਬ ਬਰੀਕੀ 'ਚ ਜਾ ਕੇ ਦੇਖਿਓ, ਕਿਉਂਕਿ ਸਮਾਂ ਬਹੁਤ ਭਿਆਨਕ ਆ ਰਿਹਾ। ਆਪਾਂ ਬਹੁਤ ਵਾਰ ਗੱਲ ਕਰ ਚੁੱਕੇ ਹਾਂ। ਜੇ ਬਾਹਰਲੇ ਦੇਸ਼ਾਂ 'ਚ ਜਾ ਕੇ ਮਤਲਬ ਇਹ ਸਿੱਖ ਜੁਝਾਰੂਆਂ ਦੇ ਚੁਣ ਚੁਣ ਕੇ ਕਤਲ ਕਰਨ ਦੀ ਜੁਰਤ ਕਰ ਸਕਦੇ ਨੇ ਅੱਜ ਦੇ ਹਾਲਾਤ ਦੇ ਵਿੱਚ, ਤੇ ਇੱਥੇ ਜੋ ਕੁਛ ਇਹ ਕਰੀ ਜਾ ਰਹੇ ਨੇ ਸਿੱਖ ਕੌਮ ਦੇ ਖਿਲਾਫ, ਜਿਸ ਤਰ੍ਹਾਂ ਡਿਬਰੂਗੜ੍ਹ ਦੇ ਵਿੱਚ ਦੇਖੋ ਬੰਦੇ ਬਿਨਾਂ ਕਿਸੇ ਆਧਾਰ ਤੋਂ, ਬਿਨਾਂ ਕੋਈ ਵੱਡਾ ਦੋਸ਼ ਸਾਬਤ ਕੀਤੇ, ਜਿਵੇਂ ਉਹਨਾਂ ਨੂੰ ਧੱਕੇ ਨਾਲ ਰੱਖਿਆ ਹੋਇਆ ਕੈਦ ਕਰਕੇ, ਤੇ ਇਸ ਤੋਂ ਇੱਕ ਉਹਨਾਂ ਦੀ ਪਹੁੰਚ ਦਾ ਪਤਾ ਲੱਗਦਾ। ਇਕੱਲੀ ਇਹ ਨਹੀਂ, ਬਹੁਤ ਗੱਲਾਂ ਨੇ, ਬਹੁਤ ਗੱਲਾਂ ਨੇ। ਚੰਡੀਗੜ੍ਹ ਦੇ ਉੱਤੇ ਕਬਜ਼ਾ ਕਰਨ ਦੀਆਂ ਜਿਸ ਕਿਸਮ ਦੀਆਂ ਸਕੀਮਾਂ ਬਣ ਰਹੀਆਂ ਹਨ, ਪੰਜਾਬ ਨੂੰ ਸੱਭਿਆਚਾਰਕ ਤੌਰ ਤੇ ਹਿੰਦੂ ਕਲਾਵੇ 'ਚ ਲੈ ਲੈਣ ਦੀਆਂ ਸਕੀਮਾਂ, ਕੁਝ ਸਕੂਲ ਜਿਹੜੇ ਨੇ ਉਹਨਾਂ ਦਾ ਨਾਂ PM ਸ਼੍ਰੀ ਰੱਖਣਾ, ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ, ਉਹਦਾ ਖੁਸ਼ੀ-ਖੁਸ਼ੀ ਇਹ ਗੱਲ ਪ੍ਰਵਾਨ ਕਰ ਲੈਣੀ। ਇਹ ਗੱਲਾਂ ਛੋਟੀਆਂ ਨਹੀਂ, ਮਤਲਬ ਇਹਨੂੰ ਤੁਸੀਂ ਐ ਨਾ ਕਹੋ ਵੀ 10 ਏਕੜ ਜ਼ਮੀਨ ਹੀ ਹੈ ਬਸ ਉਹ ਚੰਡੀਗੜ੍ਹ ਦੀ, ਜਾਂ ਜਿਹੜਾ ਇਹ ਵੀ ਕੁਛ 1500 ਸਕੂਲ ਆ ਜਾਂ 1400 ਸਕੂਲ ਹੈ, ਇਹਦੇ ਰਾਹੀਂ ਕਰਨਾ ਕੀ ਚਾਹੁੰਦੇ ਨੇ? ਪਰ ਜੇ ਆਪਾਂ ਗੱਲ ਨਿਬੇੜਨੀ ਹੋਵੇ, ਬਹੁਤ ਘਾਤਕ ਮਨਸੂਬੇ ਬਣਾਈ ਬੈਠੇ ਨੇ ਸਿੱਖ। ਜਿਹੜੀ ਸਦੀਆਂ ਦੀ ਮੁਰਾਦ ਸੀਗੀ ਉਹਨਾਂ ਦੀ, ਜਿਹੜੀ ਗੱਲ ਤੇ ਉਹ ਜਿੱਦ ਕਰੀ ਜਾ ਰਹੇ ਸੀ, ਅੜੇ ਹੋਏ ਸੀ ਕਿ ਸਿੱਖ ਕੋਈ ਵੱਖਰੀ ਕੌਮ ਨਹੀਂ, ਵੱਖਰਾ ਧਰਮ ਨਹੀਂ, ਹਿੰਦੂ ਧਰਮ ਦਾ ਹੀ ਇੱਕ ਅੰਗ ਹੈ, ਉਸ ਨੂੰ ਉਹ ਪੂਰਾ ਕਰਨ ਵਾਸਤੇ ਹੁਣ ਪੂਰਾ ਜ਼ੋਰ ਲਾ ਰਹੇ ਨੇ, ਬੜਾ ਅਗਰੈਸਿਵਲੀ। ਤੇ ਇਹਦੀ ਸਾਰੀ ਕਮਾਨ ਸਾਂਭੀ ਦਿੱਤੀ ਆ ਉਹਨਾਂ ਨੇ ਅਮਿਤ ਸ਼ਾਹ ਨੂੰ। ਸੋ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਅਮਿਤ ਸ਼ਾਹ ਦਾ ਸਰਗਰਮੀ ਕੀ ਹੁੰਦੀ ਹੈ। ਉਹ ਐਂਗਲ, ਉਹ ਕੋਣ ਜਿਹੜਾ ਉਹ ਹਰ ਵੇਲੇ ਸਾਡੀ ਦ੍ਰਿਸ਼ਟੀ 'ਚ ਰਹਿਣਾ ਚਾਹੀਦਾ। ਬਾਕੀ ਠੀਕ ਹੈ, ਸੁਖਬੀਰ ਸਿੰਘ ਬਾਦਲ ਤੋਂ ਖਹਿੜਾ ਛੁੱਟਿਆ, ਬੜੀ ਚੰਗੀ ਗੱਲ ਹੋਈ ਹੈ।
ਪਰ ਇੰਨੀ ਗੱਲ ਨਾਲ ਮਸਲਾ ਹੱਲ ਨਹੀਂ ਹੋਇਆ, ਗੱਲ ਅਜੇ ਮੁੱਕੀ ਨਹੀਂ, ਗੱਲ ਅਜੇ ਲੰਬੀ ਚੱਲਣੀ ਹੈ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।